ਆ ਪੰਜਾਬੀ ਬੰਦਾ ਬਈ ਸਬਜ਼ੀ ਵੇਚਦਾ ਸੀਗਾ ਠੀਕ ਆ ਆਹਾ ਤੇ ਇਧਰ ਨੂੰ ਕਰੀ ਬਈ ਉਧਰ ਨੂੰ ਆ ਭਈਆ ਭਈਆਂ ਨੇ ਕੁੱਟਿਆ ਠੀਕ ਆ ਤੇ ਬੰਦਾ ਰੇੜੀ ਲੈ ਕੇ ਭੱਜ ਗਿਆ ਰੇੜੀ ਵਾਲਾ ਸੀਗਾ ਇੰਨੀ ਹੱਦ ਤੱਕ ਯਾਰ ਜੇ ਬੰਦੇ 'ਚ ਕੋਈ ਨੁਕਸ ਦਾ ਮਤਲਬ ਇਹ ਥੋੜੀ ਆ ਵੀ ਉਹਨੂੰ ਉਹ ਉਹਦਾ ਉਹਨੂੰ ਕੁੱਟਣਾ ਵਾ ਉਹ ਦੇਖੋ ਉਹਦੇ ਹਾਲਾਤ ਵੇਖੋ ਬੰਦੇ ਦੇ ਯਾਰ ਬੰਦੇ ਸੱਟਾਂ ਮਾਰੀਆਂ ਯਾਰ ਆ ਬਾਈ ਕਹਿੰਦਾ ਠੀਕ ਆ ਹੁਣ ਬਈਆ ਭੱਜ ਗਿਆ
ਨਹੀਂ ਬਹਿ ਉੱਥੇ ਭੈਣ ਚੋ ਇੰਨਾ ਦਿਮਾਗ ਖਰਾਬ ਹੋਇਆ ਨਾ ਭੈਣ ਚੋਦਾਂ ਦਾ ਬੰਦੇ ਨੇ ਫੱਟੀ ਮਾਰੀ ਯਾਰ ਵੇ ਬੰਦਾ ਸਿਰ ਪਾੜਤਾ ਯਾਰ ਉਹ ਵੇਖ ਕਿੰਨੀ ਕਿੰਨੀ ਜ਼ੋਰ ਨਾਲ ਯਾਰ ਦੱਸ ਹਾਂ ਚੱਕ ਕੇ ਭੈਣ ਚੋ ਲੱਕੜ ਦੀ ਫੱਟੀ ਮਾਰੀ ਸਾਲੇ ਇੰਨੇ ਯਾਰ ਇੱਥੇ ਮੰਡੀ ਇੰਨੇ ਪੰਜਾਬੀ ਫਿਰਦੇ ਯਾਰ ਬੰਦੇ ਚ
ਫੱਟੀ ਮਾਰੀ ਇਹਦੇ ਫੱਟੀ
ਸਹੀ ਗੱਲ ਸਹੀ ਗੱਲ
ਭੈਣ ਚੋ ਬੰਦੇ ਦਾ ਸਿਰ ਪਾੜਤਾ ਯਾਰ ਫਿੱਟੇ ਮੂੰਹ ਆ ਤੁਹਾਡੇ ਯਾਰ ਅੱਜ ਇਹ ਬੰਦੇ ਦੇ ਮਾਰੀ ਕੱਲ ਨੂੰ ਹੋਰ ਤੇ ਮਾਰਨੇ ਵੇਖੋ ਕਿੰਨੇ ਜਾਣੇ ਆ ਇੱਥੇ ਫਿਰ ਕੱਲੇ ਕੱਲੇ ਛਿੱਤਰ ਖਾਓਗੇ ਨਾ ਭੈਣ ਚੋਦਾਂ ਕੋਲੋਂ ਹਾਂ
ਭੱਜ ਗਿਆ ਉਹਦਾ ਨਾ
ਭੱਜ ਗਿਆ ਭੱਜ ਗਿਆ ਨਹੀਂ ਤਾਂ ਤੇ ਹੋ ਜਾਣਾ ਹੀ ਕੰਮ
ਭੱਜ ਗਿਆ ਭੈਣ ਚੋ
ਭਈਆ ਸੀ ਕਹਿੰਦੇ ਭਈਆ ਸੀ
ਭਈਆ ਸੀਗਾ
ਐਡੀ ਹਿੰਮਤ ਭੈਣ ਚੋ ਐਡੀ ਹਿੰਮਤ ਹੋ ਗਈ ਯਾਰ ਇਹਨਾਂ ਦੇ ਸਾਡੇ ਬੰਦਿਆਂ ਤੇ ਭੈਣ ਚੋ ਹੱਥ ਚੱਕਣਗੇ ਯਾਰ ਸਿਰ ਪਾੜਨਗੇ ਭੈਣ ਚੋ ਬੰਦਿਆਂ ਦੇ ਯਾਰ ਦੱਸ ਆਹ ਸਾਰਾ ਸਮਾਨ ਰੋਲਤਾ ਉਹਦਾ ਬੰਦੇ ਦਾ ਸਾਰੀ ਇਹੀ ਤੇ
ਸਹੀ ਗੱਲ ਆ
ਆ ਗਰੀਬ ਬੰਦਾ ਵਾ ਸਬਜ਼ੀ ਵਿਚਾਰੇ ਦੀ ਸਾਰੀ ਰੋਲਤੀ ਉਹਨੇ
ਵਿਚਾਰੇ ਨੇ ਕੁਛ ਨਹੀਂ ਕਹਿੰਦੇ ਸਿੱਟਣ ਲੱਗ ਗਏ ਯਾਰ ਆ ਕੇ ਵਿਚਾਰੇ ਦੇ ਯਾਰ ਕੋਈ ਕਸੂਰ ਨਹੀਂ ਯਾਰ ਵਿਚਾਰੇ ਗਰੀਬ ਦਾ ਯਾਰ।
ਇਹਦਾ ਕੋਈ ਕਸੂਰ ਨਹੀਂ ਸੀ ਨਾ।
ਇਹ ਉਹ ਯਾਰ ਭੈਣ ਚੋ ਸਾਡੇ ਯਾਰ ਇੱਥੇ ਭੈਣ ਚੋ
ਭਈਆ ਆਇਆ।
ਬਾਈ ਯਾਰ ਲੱਖ ਦਾਰੂ ਪੀਤੀ ਹੋ ਗਈ ਆਪਾਂ ਇਹ ਨੀ ਕਹਿੰਦੇ ਦਾਰੂ ਪੀਤੀ ਬੰਦਾ ਕਮਲਾ ਹੁੰਦਾ ਠੀਕ ਹੈ ਲੱਖ ਗਲਤੀ ਹੋ ਗਈ ਆਪਾਂ ਇਹ ਨੀ ਕਹਿੰਦੇ ਨਹੀਂ ਗਲਤੀ ਹੋ ਗਈ ਪਰ ਇਹ ਬੰਦਾ ਜਿਹੜਾ ਇੰਨਾ ਸੌਦਾ ਲਈ ਬਿਠਾ ਉਹ ਦਾਰੂ ਥੋੜੀ ਪੀਂਦਾ ਹੋਊਗਾ
ਹਾਂ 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 ਆਹ ਵੇਖ ਲਓ ਹੈਲੋ ਤੂੰ ਪਾਸੇ ਹੋ ਤੇਰੇ ਨਾਲ ਵਿੱਚ ਛਿੱਤਰ ਪੈਣ ਤੂੰ ਪਾਸੇ ਹੋਵੇ ਦਬਕੇ ਜੇ ਮਰੀ ਇਹਨਾਂ ਤੂੰ
ਹਾਂ ਜਿਹੜਾ ਪਾ ਕੇ ਵੜਦਾ ਇੱਥੇ ਮੰਡੀ ਦੀਆਂ ਉਹਨੇ ਕੁੱਟਿਆ ਉਹ ਵੀ ਭਈਆ ਵਾ ਪੰਜਾਬੀ ਆ
ਉਹ ਜਿਹੜਾ ਰੇੜੀ ਛੱਡ ਕੇ ਗਿਆ ਜਿਹਨੇ ਮਾਰਿਆ ਉਹ ਭੱਜ ਗਿਆ ਰੇੜੀ ਛੱਡ ਕੇ
ਠੀਕ ਆ
ਚੋ ਇੱਥੇ ਯਾਰ ਸਾਡੇ ਇੰਨੇ ਪੰਜਾਬੀ ਫਿਰਦੇ ਭੈਣ ਚੋ ਪੰਜਾਬੀਆਂ ਦੇ ਸਾਹਮਣੇ ਇੱਥੇ ਛਿੱਤਰ ਸਿਰ ਪਾੜੀ ਜਾਂਦੇ ਆ ਯਾਰ ਇੱਥੇ ਭਈਏ ਯਾਰ ਐਡਾ ਭੈਣ ਚੋ ਸਾਡੇ ਗਿਰ ਗਏ
ਬਸ ਲੜੀ ਲੈ ਜਾਓ ਲੜੀ ਲੈ ਜਾਓ ਚੱਕ ਕੇ।
ਯਾਰ ਬਾਈ ਉਹਦੀ ਲੱਖ ਮਜਬੂਰੀ ਹੋ ਗਈ ਘਰੋਂ ਆ ਗਿਆ ਉਹਦੇ ਮਾਂ- ਜਿਹੜਾ ਧੀ ਪੁੱਤ ਨੂੰ ਛੱਡਿਆ ਹੋਊਗਾ ਯਾਰ ਕਮ ਸੇ ਕਮ ਪੰਜਾਬ ਤਾਂ ਨਹੀਂ ਮਰਿਆਗਾ
ਲੋਕ ਯਾਰ ਮਰ ਗਏ ਯਾਰ ਭੈਣ ਚੋ ਜਮੇ ਯਾਰ ਦੱਸ ਹਾਂ
ਗੱਲ ਗੱਲ ਆ।
ਹੈਨਾ
ਯਾਰ ਸਾਰੀਆਂ ਗੱਲਾਂ ਛੱਡ ਦੋ ਬ- ਬੰਦਾ ਵੇਖੋ ਪੰਜਾਬ ਦੇ ਵਿੱਚ ਤੇ ਆਪਦੇ ਬੰਦਾ ਰ- ਰੁਜ਼ਗਾਰ ਕਰ ਰਿਹਾ ਉਹਦਾ ਸਿਰ ਪਾੜ ਇੱਥੇ ਇਦੋਂ ਪਹਿਲਾਂ ਜਦੋਂ ਉਹਦੇ ਮਾਰੀਆਂ ਉਦੋਂ ਵੀ ਪੰਜਾਬੀ ਬੰਦੇ ਨੇ ਵੇਖਿਆ
ਰੁਜ਼ਗਾਰ ਰੁ-
ਬਾਈ ਮੈਂ
ਉਦੋਂ ਵੀ ਲੰਘ ਕੇ ਗਏ ਆ ਠੀਕ ਆ ਅਸੀਂ ਆਏ ਆ ਅਸੀਂ ਆ ਕੇ ਇੱਥੇ ਵੇਖਿਆ ਪਤੰਦਰੋ ਵੀ ਵੇਖ ਕੇ ਗਏ ਤੇ ਫੜ ਕੇ ਭੈਣ ਚੋ ਬੰਦੇ ਦਾ ਮੂੰਹ ਪੱਟ ਦੋ ਭੈਣ ਚੋ ਹਾਂ ਆ ਕੋਲੇ ਰੇੜੀਆਂ ਲਾ ਕੇ ਬੈਠਾ ਤੁਹਾਡੇ ਸਾਹਮਣੇ ਮਾਰਿਆ ਬੰਦੇ ਦੇ
ਇਹ ਇਹ ਛੁਡਾ ਨਹੀਂ ਸਕਦੇ ਤੁਸੀਂ ਇੱਕ ਮਿੰਟ ਨਹੀਂ ਜੇ ਜੇ ਇੱਥੇ ਗੱਲ ਇਨਸਾਨੀਅਤ ਦੀ ਆ ਤੇ ਪੰਜਾਬੀ ਭਈਆ ਦੀ ਬਾਅਦ ਚ ਪਹਿਲਾਂ ਤੁਸੀਂ ਬੰਦਾ ਤਾਂ ਛੁਡਾ ਦਿਓ ਘੱਟੋ ਘੱਟ ਇੱਕ ਬੰਦਾ ਕੁੱਟ ਗਿਆ ਉਹਨੂੰ
ਚਲਾ ਨਹੀਂ ਸਕਦੇ ਸੱਟ ਮਾਰੀ ਭੈਣ ਚੋ ਐਡੀ ਇਹ ਜਿਹੜੀਆਂ ਤੁਸੀਂ ਰੇੜੀ ਰੂੜੀ ਲਾਈ ਬੈਠੇ ਨਾ ਇਹ ਭਲਮਾਨਸੀ ਕਰਕੇ ਲਾਈ ਬੈਠੇ ਆ ਇਹ ਸਾਡੇ ਪਿਆਰ ਕਰਕੇ ਲਾਈ ਬੈਠੇ ਆ ਤੁਸੀਂ
ਕਿਸੇ ਨੇ ਨਹੀਂ ਛੁਡਾਇਆ ਬਈ ਬੰਦਾ ਪੰਜਾਬੀ ਸੀਗਾ ਹੁਣ ਉਹ ਬੰਦਾ ਭੱਜ ਗਿਆ ਵਾ ਧੰਨਵਾਦ ਬਾਈ ਵੀਡੀਓ ਸ਼ੇਅਰ ਜ਼ਰੂਰ ਕਰੋ ਤਾਂ ਕਿ ਯਾਰ ਇਹ ਜਾਂ ਕੋਈ ਨਾ ਹੋਵੇਗਾ ਤਾਂ ਜਿੱਥੇ ਕੋਈ ਬੰਦੇ ਦਾ ਧੱਕਾ ਹੁੰਦਾ ਤੇ ਉਹਦੇ ਨਾਲ ਖੜਿਆ ਕਰੋ
ਇਹ ਬਾਈ ਜੀ ਸਾਰਾ ਕੁਝ ਲੈ ਜਾਣਾ ਸਾਰਾ ਕੁਝ ਲੈ ਜਾਣਾ ਉਹਦੇ ਠੀਕ ਹੈ ਨਾ
ਆਉਂਦੇ ਆ ਮੁਲਾਜ਼ਮ
ਹੂੰ ਕਹਿੰਦਾ ਬਾਈ ਕਹਿੰਦਾ
ਹਾਂ ਮੁਲਾਜ਼ਮ ਹੁੰਦੇ ਫਿਰੇ
ਠੀਕ ਆ ਠੀਕ ਆ।
ਭਈਆ ਕਿਹੜਾ ਸੀ ਕੀ ਇਹ ਯਾਰ ਸ਼ਰਮ ਦੀ ਗੱਲ ਛੋਰ ਜਾਈ ਸੀਗਾ ਭੈਣ
ਬਾਈ ਉਹ ਭੱਜ ਗਿਆ ਯਾਰ ਰੇੜੀ ਛੱਡ ਕੇ ਭੱਜ ਗਿਆ ਉਹ। ਰੇੜੀ ਛੱਡ ਕੇ ਭੱਜ ਗਿਆ ਸਾਰਾ ਪਤਾ ਯਾਰ ਸਾਰੇ ਇਹਨਾਂ ਨੂੰ ਪਤਾ ਭਈਆਂ ਨੂੰ ਜਿੰਨੇ ਰੇੜੀਆਂ ਵਾਲੇ ਰੇੜੀ ਇਹਨਾਂ ਨੇ ਬੰਦੇ ਇਹਨਾਂ ਦੇ ਆ ਦੱਸਣਾ ਇਹਨਾਂ ਨੇ ਹੈ ਨਹੀਂਗਾ।
ਕਿਹੜੀ ਰੇੜੀ ਉਹਦੀ ਰੇੜੀ ਕਿਹੜੀ ਆ
ਇਹਨਾਂ ਨੂੰ ਦੱਸਣਾ ਹੈ ਨਹੀਂ ਕਿਸੇ ਨੇ ਨਹੀਂ ਦੱਸਣਾ।
ਆਲੂ ਦਾ ਆਲੂ ਪਏ ਕੋਲੇ ਹੋਊਗਾ ਕੋਈ
ਬਾਈ
ਇੱਕ ਬਾਈ ਜਿਹੜਾ ਮੰਡੀ 'ਚ ਪਰਚੀਆਂ ਕੱਟਦਾ ਨਾ ਇੱਕ ਉਹ ਸੀ ਤੇ ਇੱਕ ਹੋਰ ਸੀ ਉਹਨਾਂ ਨੇ ਦੋਨਾਂ ਨੇ ਦੁਪਹਿਰੇ ਕੁੱਟਿਆ ਸੀ ਸਾਹਮਣੇ ਉਹ ਵੇ ਕੰਮ ਕਰਦੇ ਆ। ਦੋ ਜਣਿਆਂ ਨੇ ਲੈ ਦੋ ਵਾਰੀ ਕਿਉਂ?
ਉਹ ਭੈਣ ਚੋਦ ਕਹਿੰਦਾ ਮੈਂ ਦੋ ਵਾਰੀ ਇੱਥੋਂ ਥੱਲੇ ਤਾਰਿਆ ਮੈਨੂੰ ਕਹਿੰਦਾ ਉਹਦਾ ਪੱਖ ਕਰਦਾ ਮੈਂ ਉਹਨੂੰ ਕਿਹਾ ਸੀ ਇਹ ਗੱਲ ਵੀ ਤੂੰ
ਇੱਕ ਉਹ ਇਹ ਇਹ ਦੂਜਾ ਛੱਡਦਾ ਸੀ ਤੇ ਉਹ
ਯਾਰ ਇੱਕ ਉਹਨੇ
ਪੰਜਾਬੀ ਆ ਤੂੰ ਤੂੰ ਸਾਲਿਆ
ਪਰਚਾ ਹੋਰ ਢਾ ਦਿੰਦਾ ਸੀ।
ਇਹ ਗੱਲ ਮੰਨਿਆ ਕਹਿੰਦਾ ਮੈਨੂੰ ਇੱਕ ਚਪੇੜ ਮਾਰੀ ਕਹਿੰਦਾ ਮੈਂ ਉਹਦੇ ਚਾਰ ਮਾਰੀਆਂ ਮੇਰੇ ਸਾਹਮਣੇ ਮਾਰੀਆਂ ਨਾਲੇ ਇੱਥੇ ਡਿੱਗਿਆ ਮੈਂ ਤਾਂ ਜਾਣ ਕੇ ਚੱਕਿਆ ਮੈਂ ਉੱਧਰੋਂ ਆਣ ਕੇ। ਹਾਲਾਂਕਿ ਮੈਨੂੰ ਕਿਹੜਾ ਹਮਦਰਦੀ ਯਾਰ ਵੀ ਉਧਰ ਨਹੀਂ ਬੰਦਾ ਨਹੀਂ ਤੇ ਨਹੀਂ ਯਾਰ।
ਹਾਂ ਹਾਂ ਹਾਂ
ਮੈਂ ਇੱਥੋਂ ਆਣ ਕੇ ਬੰਦੇ ਚੱਕੇ ਉਹਨੇ ਆਉਂਦੇ ਨੂੰ ਭੈਣ ਫੋਨ ਨਿਕਲ ਜਾਂਦਾ। ਇਹ ਥੋੜੀ ਹੁੰਦਾ ਚਲੋ ਯਾਰ ਠੀਕ ਹੈ ਲੜ। ਓਏ ਉਹ ਤਾਂ ਹੀ ਚਲੇ ਗਿਆ ਫਿਰ ਉਹ ਪਰਚੀਆਂ
ਉਹ ਯਾਰ ਬੰਦਾ ਬਾਈ ਜੇ ਸਹੀ ਆ ਤਾਂ ਤੁਹਾਡੇ ਨਾਲ ਲੜਦਾ ਕੋਈ ਡਾਂਗ ਛੋਟਾ ਲੈ ਕੇ ਆ ਗਿਆ ਤੁਸੀਂ ਲੜੋ। ਬੰਦਾ दारू ਪੀਤੀ ਬੰਦਾ ਪਾਗਲ ਆ ਬੰਦਾ ਬਾਈ ਮੈਂਟਲੀ ਅਪਸੈਟ ਆ ਉਹਦੇ ਉਹਦੇ ਤੁਸੀਂ ਕੀ ਕਰਦੇ ਆ? ਸਾਡੇ ਨਾਲ ਉਹ ਫਿਰ ਲਿਆਓ ਹਾਂ ਡਾਂਗ ਨੂੰ ਕਿਹੜਾ ਮੈਂ ਭੈਣ ਮੈਂ ਲਿਆਓ ਹਾਂ ਡਾਂਗ ਨੂੰ ਭੈਣ ਚੋਦੋ। ਵੱਡਾ ਨਾ ਮੈਂ ਇੱਥੇ।